ਬਿਲਕੁਲ ਜੀ, ਨਾਮ ਬਦਲੀ। ਕਿਸੇ ਬੰਦੇ ਨੇ ਆਪਣਾ ਨਾਮ ਬਦਲਣਾ, ਆਪਣੇ ਜਵਾਕ ਦਾ ਨਾਮ ਬਦਲਣਾ ਜਾਂ ਪਾਸਪੋਰਟ ਬਣਾਉਣ ਲਈ ਮਸਲਾ ਆਉਂਦਾ ਤਾਂ ਆਪਾਂ ਅਖਬਾਰਾਂ ਵਾਲਿਆਂ ਕੋਲ ਨੂੰ ਭੱਜਦੇ ਹਾਂ, ਕੋਰਟ ਕਚਹਿਰੀ ਜਾਂਦੇ ਹਾਂ, ਐਫੀਡੈਵਿਟ ਲੈਂਦੇ ਹਾਂ, ਨਾਂ ਬਦਲੀ ਵਾਲਾ ਇਸ਼ਤਿਹਾਰ ਛਪਾਉਂਦੇ ਹਾਂ ਜੀ, ਫਿਰ ਆਹ ਲਓ ਜੀ ਪਾਸਪੋਰਟ 'ਚ ਹੁਣ ਮੇਰੇ ਨਾਂ ਨਾਲ ਆਹ ਲੱਗੇ, ਉਹ ਲੱਗੇ, ਹੈਂ, ਰਿਸ਼ਤੇਦਾਰ ਹੁਣ ਨੋਟ ਕਰਨ, ਆਹ ਸਾਰਾ ਕੁਛ। ਪਰ ਭਾਰਤ ਦੇ ਵਿੱਚ ਥਾਵਾਂ ਦੇ, ਸਥਾਨਾਂ ਦੇ, ਕਿਸੇ ਯਾਦਗਾਰਾਂ ਦੇ, ਸੜਕਾਂ ਦੇ, ਮੁਹੱਲੇ, ਸਟੇਡੀਅਮ ਦੇ, ਹੈ ਨਾ, ਕਿਸੇ ਮਿਊਜ਼ੀਅਮ ਦੇ, ਉਹਨਾਂ ਦੇ ਨਾਮ ਬਦਲਣ ਦੀ ਪ੍ਰਕਿਰਿਆ, ਇੱਥੋਂ ਤੱਕ ਸ਼ਹਿਰਾਂ ਦੇ ਨਾਮ ਬਦਲਣ ਦੀ ਪ੍ਰਕਿਰਿਆ ਖਾਸੀ ਤੇਜ਼ੀ ਨਾਲ ਚੱਲ ਰਹੀ ਹੈ। ਖਾਸ ਕਰਕੇ ਬੀਜੇਪੀ ਦੇ ਦੌਰ ਤੋਂ ਬਾਅਦ ਇਹ 'ਚ ਕਾਫੀ ਤੇਜ਼ੀ ਆਈ ਹੈ। ਹੁਣ ਦਿੱਲੀ ਦੀਆਂ ਕੁਝ ਨਾਮੀ ਗ੍ਰਾਮੀ ਖਾਸਾ ਇਤਿਹਾਸ ਨਾਲ ਲਈ ਫਿਰਦੀਆਂ ਸੜਕਾਂ ਦੇ ਨਾਮ ਵੀ ਬਦਲੇ ਜਾਣਗੇ ਜੀ। ਇਹ ਲਗਭਗ ਤਿਆਰੀ ਹੈ। ਜੇ ਕੱਲ੍ਹ ਨੂੰ ਤੁਹਾਨੂੰ ਸ਼ਾਹਜਹਾਂ ਰੋਡ, ਹਿਮਾਯੂੰ ਰੋਡ, ਹੈ ਨਾ, ਤੁਗਲਕ ਰੋਡ, ਅਕਬਰ ਰੋਡ, ਇਹਨਾਂ ਦੇ ਨਾਮ ਨਵੇਂ ਰੂਪ 'ਚ ਮਿਲ ਜਾਣ ਤਾਂ ਹੈਰਾਨ ਨਾ ਹੋਇਓ। ਇੱਕ ਸਟੇਡੀਅਮ ਹੈ, ਹੁਣ ਸਟੇਡੀਅਮ ਦਾ ਨਾਮ ਵੀ ਬਦਲਣ ਦੀ ਪ੍ਰਕਿਰਿਆ ਵੱਲ ਨੂੰ ਸੋਚ ਰਹੇ ਨੇ। ਇੱਥੋਂ ਗੱਲ ਤੁਰੀ। ਅਸਲ 'ਚ ਅਨਿਲ ਜੈਨ ਹੋਰੀਂ ਬੜਾ ਸਪਸ਼ਟਵਾਦੀ ਲੇਖ ਲਿਖਦੇ ਰਹਿੰਦੇ ਨੇ, ਮੈਂ ਉਹਨਾਂ ਦਾ ਰੈਗੂਲਰ ਪਾਠਕ ਹਾਂ। ਉਹਨਾਂ ਦਾ ਲੇਖ ਪੜ੍ਹ ਰਿਹਾ ਸੀ ਅੱਜ ਮੈਂ। ਉਸ ਪੜ੍ਹਦੇ ਲੇਖ ਦੇ ਵਿੱਚ ਇਹ ਗੱਲ ਸਾਹਮਣੇ ਆਈ। ਉਹਨਾਂ ਦਾ ਉਸ ਲੇਖ ਦੇ ਵਿੱਚੋਂ ਇੱਕ ਕੁਝ ਅੰਸ਼ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਉਹ ਕਹਿੰਦੇ ਦਿੱਲੀ 'ਚ ਨਾਮ ਬਦਲਣ ਦਾ ਸਿਲਸਿਲਾ ਜਾਰੀ ਹੈ ਜੀ। ਭਾਜਪਾ ਨੂੰ ਸ਼ਹਿਰਾਂ, ਰੇਲਵੇ ਸਟੇਸ਼ਨਾਂ, ਸੜਕਾਂ ਆਦਿ ਦੇ ਨਾਮ ਬਦਲਣ ਦਾ ਬਹੁਤ ਸ਼ੌਂਕ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਨਗਰ ਪਾਲਿਕਾ ਦੇ ਐਮਸੀ ਤੱਕ ਵੀ ਕਹਿੰਦੇ ਇਸ ਕੰਮ 'ਚ ਪਿੱਛੇ ਨਹੀਂ ਰਹਿਣਾ ਚਾਹੁੰਦੇ, ਨੂੰ ਵੀ ਇਸ ਸ਼ੌਂਕ ਤੋਂ ਅਛੂਤਾ ਨਹੀਂ ਛੱਡਿਆ ਜਾ ਸਕਦਾ। ਹੁਣ ਪਿਛਲੇ ਦਿਨੀਂ ਦਿੱਲੀ ਵਿੱਚ ਬਣੀ ਭਾਜਪਾ ਸਰਕਾਰ ਵੀ ਕਹਿੰਦੇ ਨਾਮ ਬਦਲਣ ਦੀ ਮੁਹਿੰਮ ਸ਼ੁਰੂ ਕਰਨ ਵਾਲੀ ਹੈ। ਇਸ ਸਿਲਸਿਲੇ 'ਚ ਕਹਿੰਦੇ ਕਿ ਤਾਲਕੋਟਰਾ ਸਟੇਡੀਅਮ ਹੈ ਜਿਹੜਾ, ਤਾਲਕੋਟਰਾ ਸਟੇਡੀਅਮ ਦਾ ਨਾਮ ਵੀ ਬਦਲਣ ਦੀ ਤਿਆਰੀ ਹੋ ਰਹੀ ਹੈ। ਨਵੀਂ ਦਿੱਲੀ ਦੇ ਵਿਧਾਇਕ ਤੇ ਰਾਜ ਸਰਕਾਰ ਦੇ ਮੰਤਰੀ ਪ੍ਰਵੇਸ਼ ਵਰਮਾ ਨੇ ਇਸ ਦਾ ਨਾਮ ਬਦਲ ਕੇ ਮਹਾਰਿਸ਼ੀ ਵਾਲਮੀਕੀ ਸਟੇਡੀਅਮ ਰੱਖਣ ਦੀ ਗੱਲ ਕਹੀ ਹੈ। ਵਾਲਮੀਕੀ ਜੀ ਦੇ ਨਾਮ ਦੇ ਉੱਤੇ, ਮਹਾਰਿਸ਼ੀ ਵਾਲਮੀਕੀ ਦੇ ਨਾਮ ਦੇ ਉੱਤੇ ਕੁਝ ਬਣੇ, ਉਹੀ ਜਿਹੀ ਭਾਵਨਾ, ਉਹੀ ਜਿਹਾ ਉਹਨਾਂ ਦਾ ਸੰਦੇਸ਼, ਉਹੀ ਜਿਹੀ ਨਿਮਰਤਾ, ਉਹੀ ਜਿਹੀ ਸਾਦਗੀ, ਹੈ ਨਾ, ਉਹਨਾਂ ਦਾ ਉਹ ਫਲਸਫਾ, ਹੈ ਨਾ, ਉਹਨਾਂ ਦੀ ਰਚਿਤ ਗ੍ਰੰਥ ਸਾਡੇ ਮੂਹਰੇ ਰਮਾਇਣ ਦੇ ਰੂਪ ਦੇ ਵਿੱਚ, ਉਹਦਾ ਸੁਨੇਹਾ ਦੇਣ ਦੇ ਲਈ ਮੈਂ ਕਹਿੰਦਾ ਕੋਈ ਸੰਸਥਾਨ ਬਣਨ। ਪਰ ਤੁਸੀਂ ਇਹ ਨਵੇਂ ਵਿਵਾਦ ਇੱਦਾਂ ਕਿਉਂ ਛੇੜ ਰਹੇ ਹੋ ਕਿ ਕਿਸੇ ਥਾਂ ਦਾ ਨਾਮ ਬਦਲ ਕੇ ਉਹਨਾਂ ਦੇ ਨਾਮ ਤੇ? ਸੋ ਇਸ ਗੱਲ ਦੇ ਉੱਤੇ ਅੱਗੇ ਤੋਰਦੇ ਹੋਏ ਕਿ ਬੀਜੇਪੀ ਜਿਸ ਫਾਰਮੂਲੇ ਤੇ ਕੰਮ ਕਰ ਰਹੀ ਹੈ, ਕੀ ਇਹ ਵੋਟ ਬੈਂਕ ਦੀ ਰਾਜਨੀਤੀ ਹੈ ਸਿਰਫ?
ਕੀ ਇਹ ਇੱਕ ਖਾਸ ਭਾਈਚਾਰੇ ਨੂੰ, ਜਿਸ ਤਰ੍ਹਾਂ ਆਪਾਂ ਰੋਡਾਂ ਸੜਕਾਂ ਦੀ ਗੱਲ ਕੀਤੀ, ਉਸ ਖਾਸ ਭਾਈਚਾਰੇ ਦੇ ਨਾਮਾਂ ਵਾਲੇ ਨਾਮ ਹਟਾ ਕੇ ਕੀ ਇਹ ਉਹਨਾਂ ਨੂੰ ਦੂਰ ਕਰਕੇ ਦੂਜੇ ਵਰਗਾਂ ਨੂੰ ਨੇੜੇ ਲਿਆਉਣ ਦੀ ਪ੍ਰਕਿਰਿਆ? ਇਸ ਦੇ ਉੱਤੇ ਵੀ ਚਰਚਾ। ਇਸੇ ਲਈ ਅਨਿਲ ਜੈਨ ਲਿਖਦੇ ਨੇ ਕਿ ਜੀ ਕਹਿੰਦੇ ਪ੍ਰਵੇਸ਼ ਵਰਮਾ ਨੇ ਵੀ ਇਸ ਦਾ ਨਾਮ ਬਦਲ ਕੇ ਹੁਣ ਮਹਾਰਿਸ਼ੀ ਵਾਲਮੀਕੀ ਸਟੇਡੀਅਮ ਰੱਖਣ ਦੀ ਗੱਲ ਕਹੀ ਹੈ। ਇਹਦਾ ਮਤਲਬ ਗੱਲ ਤੁਰ ਪਈ ਹੈ। ਸਵਾਲ ਇਕੱਲਾ ਇਹਦਾ ਨਹੀਂ ਹੈ, ਇਹ ਤੋਂ ਅੱਗੇ ਦੇਖੋ। ਇਹ ਇਸ ਗੱਲ ਦਾ ਸਬੂਤ ਹੈ ਕਿ ਭਾਜਪਾ ਦੇ ਨੇਤਾਵਾਂ ਨੇ ਨਾਮ ਬਦਲਣ ਦਾ ਸ਼ੌਂਕ ਭਾਵੇਂ ਪਾਲ ਲਿਆ ਹੋਵੇ, ਪਰ ਉਹਨਾਂ ਨੂੰ ਹੁਣ ਤੱਕ ਇਹ ਸਮਝ ਨਹੀਂ ਲੱਗ ਰਹੀ ਕਿ ਰਿਸ਼ੀਆਂ, ਮੁਨੀਆਂ, ਆਗੂਆਂ, ਸਾਹਿਤਕਾਰਾਂ, ਖਿਡਾਰੀਆਂ, ਕਲਾਕਾਰਾਂ ਆਦਿ ਦੇ ਨਾਮ ਉੱਤੇ ਕਿਹੜੀਆਂ ਥਾਵਾਂ ਦੇ ਨਾਮ ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ। ਕਹਿੰਦੇ ਕਿੱਥੇ ਕਿਹੜਾ ਨਾਮ ਦਾ ਸਤਿਕਾਰ ਬਣਦਾ ਹੈ, ਕਿੱਥੇ ਕਿਹੜੇ ਨਾਮ ਦਾ ਬੜੱਪਣ ਬਣਦਾ ਹੈ, ਕਿੱਥੇ ਕਿਹੜਾ ਨਾਮ ਸ਼ੋਭਦਾ ਹੈ, ਅਜੇ ਤੱਕ ਕਹਿੰਦੇ ਸ਼ਾਇਦ ਇਹ ਉਹਨਾਂ ਦੀ ਸਮਝ ਦਾ ਹਿੱਸਾ ਨਹੀਂ ਬਣੀ ਗੱਲ। ਚਲੋ ਜੀ, ਪਰ ਕਹਿੰਦੇ ਹੁਣ ਤੱਕ ਇਹ ਸਮਝ ਨਹੀਂ ਲੱਗ ਰਹੀ ਕਿ ਇਹਨਾਂ ਨੂੰ ਕੀ ਇਹ ਸਮਝ ਨਹੀਂ ਆਈ। ਅੱਗੇ ਅੱਗੇ ਗੱਲ ਕਰਦੇ ਨੇ, ਕਹਿੰਦੇ ਫਿਲਹਾਲ ਐਨਡੀਐਮਸੀ ਤੋਂ ਮਤਾ ਪਾਸ ਹੋਏ ਬਿਨਾ ਭਾਜਪਾ ਕਹਿੰਦੇ ਜੀ ਇਹ ਕੰਮ ਨਹੀਂ ਉਹਨਾਂ ਲਈ, ਕਹਿੰਦੇ ਮਤੇ ਪਾਸ ਹੋਣੇ ਪੈਣੇ ਜੇ ਸਾਰਾ ਕੁਝ ਕਰਨਾ ਹੈ। ਫਿਲਹਾਲ ਐਨਡੀਐਮਸੀ ਤੋਂ ਮਤਾ ਪਾਸ ਹੋਏ ਬਿਨਾ ਹੀ ਭਾਜਪਾ ਦੇ ਦੋ ਦੋ ਸੰਸਦ ਮੈਂਬਰਾਂ, ਕਹਿੰਦੇ ਅਜੇ ਅਗਲੀ ਖਬਰ ਹੈ ਇਹਦੇ ਇਸੇ ਦਾ ਹਿੱਸਾ, ਉਹ ਕਹਿੰਦੇ ਅਜੇ ਮਤਾ ਕੋਈ ਪਾਸ ਨਹੀਂਗਾ, ਕੋਈ ਨਾਮ ਬਦਲਿਆ ਨਹੀਂਗਾ, ਪਰ ਭਾਜਪਾ ਨਾਲ ਸੰਬੰਧਿਤ ਦੋ ਸੰਸਦ ਮੈਂਬਰ, ਯੂਪੀ ਨਾਲ ਸੰਬੰਧਿਤ ਇੱਕ ਦਿਨੇਸ਼ ਸ਼ਰਮਾ ਦੇ ਅਤੇ ਦੂਜਾ ਹਰਿਆਣੇ ਨਾਲ ਸੰਬੰਧਿਤ ਹੈ ਕ੍ਰਿਸ਼ਨਪਾਲ ਗੁੱਜਰ, ਇਹਨਾਂ ਨੇ ਤੁਗਲਕ ਲੇਨ ਸਥਿਤ ਜਿਹੜਾ ਉਹਨਾਂ ਦਾ ਨਿਵਾਸ ਟਿਕਾਣਾ, ਜਿਹੜਾ ਉਹਨਾਂ ਨੂੰ ਬਤੌਰ ਮੈਂਬਰ ਪਾਰਲੀਮੈਂਟ ਦਿੱਲੀ ਦੇ ਵਿੱਚ ਥਾਂ ਮਿਲੀ ਹੋਈ ਹੈ, ਉਹਨਾਂ ਆਪਣੀਆਂ ਕੋਠੀਆਂ ਦੇ ਬਾਹਰ ਨੇਮ ਪਲੇਟ ਉੱਤੇ ਵਿਵੇਕਾਨੰਦ ਮਾਰਗ ਲਿਖ ਲਿਆ, ਪਰ ਪਤਾ ਨਹੀਂ ਕਿਉਂ ਉਸਦੇ ਥੱਲੇ ਫਿਰ ਤੁਗਲਕ ਲੇਨ ਵੀ ਲਿਖਿਆ। ਕਹਿੰਦੇ ਜਾਂ ਤਾਂ ਫਿਰ ਭਰੋਸਾ ਰੱਖੋ, ਫਿਰ ਲਿਖੋਗੇ ਸਾਡਾ ਪਤਾ ਹੁਣ ਇਹੀ ਹੈ ਭਾਈ, ਵਿਵੇਕਾਨੰਦ ਰੋਡ ਤੇ ਸਾਡਾ ਇਹ ਘਰ ਹੈ, ਪਰ ਥੱਲੇ ਫਿਰ ਬਰੈਕਟ 'ਚ ਤੁਗਲਕ ਰੋਡ ਵੀ ਲੇਨ ਵੀ ਲਿਖਣਾ ਪੈ ਰਿਹਾ। ਕਹਿੰਦੇ ਕੀ ਮਤਲਬ? ਕਹਿੰਦੇ ਹੁਣ ਇਹ ਸਾਰੀਆਂ ਗੱਲਾਂ ਤੋਂ ਇਸ਼ਾਰਾ ਹੈ ਕਿ ਤਿਆਰੀ ਕਰ ਲਈ ਹੈ ਭਾਜਪਾ ਨੇ, ਉਹਨਾਂ ਦੇ ਲੀਡਰਾਂ ਨੇ, ਕਿ ਆਉਂਦੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਤੁਹਾਨੂੰ ਹੁਣ ਚਾਹੇ ਉਹ ਸ਼ਾਹਜਹਾਂ ਰੋਡ ਹੋਵੇ, ਚਾਹੇ ਉਹ ਹੁਮਾਯੂੰ ਰੋਡ ਹੋਵੇ, ਚਾਹੇ ਉਹ ਤੁਗਲਕ ਰੋਡ ਹੋਵੇ, ਚਾਹੇ ਉਹ ਅਕਬਰ ਰੋਡ ਹੋਵੇ, ਇਹਨਾਂ ਦੇ ਨਾਮ ਵੀ ਬਦਲਦੇ ਹੋਏ ਮਿਲ ਸਕਦੇ ਨੇ ਜਨਾਬ। ਜਾਰੀ ਹੈ ਕੰਮ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ।